ਉਨਾਬੀ ਕੋਟੀ। ਇਸ ਲਿਖਤ ਦੇ ਲੇਖਕ ਨੇ ਹਰਪ੍ਰੀਤ ਸਿੰਘ ਜਵੰਦਾ ਜੀ। 30 ਸਾਲ ਪੁਰਾਣੀ ਗੱਲ, ਨਵੇਂ-ਨਵੇਂ ਸ਼ਹਿਰ ਸ਼ਿਫਟ ਹੋਏ ਸਾਂ। ਇਹ ਰੋਜ਼ 9 ਕੁ ਵਜੇ ਦਫ਼ਤਰ ਚਲੇ ਜਾਇਆ ਕਰਦੇ ਤੇ ਮੈਂ ਸਿਆਲੀ ਧੁੱਪ ਸੇਕਣ ਕੋਠੇ ਤੇ ਜਾ ਚੜ੍ਹਦੀ। ਸਾਹਮਣੇ ਹੀ ਇੱਕ ਮਾਤਾ ਜੀ ਵੀ ਅਕਸਰ ਹੀ ਕੋਠੇ ਤੇ ਬੈਠੇ ਦਿਸ ਪਿਆ ਕਰਦੇ। ਐਨਕ ਲਾ ਕੇ ਹਮੇਸ਼ਾ ਸਵੈਟਰ ਉਣਦੇ ਰਹਿੰਦੇ। ਇੱਕ ਦੋ ਵਾਰ ਨਜ਼ਰਾਂ ਮਿਲੀਆਂ। ਮੈਂ ਦੂਰੋਂ ਹੀ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਬੜਾ ਖੁਸ਼ ਹੋਏ। ਇਸ਼ਾਰੇ ਨਾਲ ਪਿਆਰ ਦਿੱਤਾ। ਉਦੋਂ ਅਜੇ ਸੈੱਲਫੋਨ ਨਹੀਂ ਸਨ ਆਏ। ਬਸ ਦੂਰੋਂ ਹੀ ਸੈਨਤਾਂ ਨਾਲ ਦੁਆ ਸਲਾਮ ਤੇ ਜਾਂ ਫਿਰ ਆਹਮੋ ਸਾਹਮਣੇ ਬੈਠ ਮਿਲਣੀਆਂ ਤੇ ਖੁੱਲ੍ਹੀ ਗੱਲਬਾਤ ਹੋ ਜਾਇਆ ਕਰਦੀ। ਇੱਕ ਦਿਨ ਦੂਰੋਂ ਹੀ ਇੱਕ ਅੱਧ ਬੁਣੀ ਕੋਟੀ ਵਿਖਾਉਂਦੇ ਹੋਏ ਇਸ਼ਾਰਿਆਂ ਨਾਲ ਪੁੱਛਣ ਲੱਗੇ, ਕਿੱਦਾਂ ਲੱਗੀ? ਅੱਗੇ ਮੈਂ ਵੀ ਇਸ਼ਾਰੇ ਜਿਹੇ ਨਾਲ ਆਖ ਦਿੱਤਾ, ਬਹੁਤ ਸੋਹਣੀ। ਬੜਾ ਖੁਸ਼ ਹੋਏ। ਅਗਲੇ ਦਿਨ ਅੱਧੀ ਉਣ ਵੀ ਦਿੱਤੀ। ਖਾਸ ਗੱਲ ਇਹ ਸੀ ਕਿ ਜੇ ਅੱਜ ਉਨਾਬੀ ਬੁਣਤੀ ਦੇ ਐਨ ਵਿਚਕਾਰ ਇੱਕ ਸਰ੍ਹੋਂ ਰੰਗੀ ਧਾਰੀ ਵੀ ਸੀ। ਫਿਰ ਆਪਣੇ ਅਗਲੇ ਪਾਸੇ ਛਾਤੀ ਤੇ ਰੱਖ ਪੁੱਛਣ ਲੱਗੇ, ਹੁਣ ਕਿੱਦਾਂ ਲੱਗੀ? ਆਖਿਆ, ਬੜੀ ਸੋਹਣੀ ਏ। ਇਸ ਵਾਰ ਉਹਨਾਂ ਤੋਂ ਖੁਸ਼ੀ ਸਾਂਭੀ ਨਾ ਜਾਵੇ। ਫਿਰ ਇਹ ਸਿਲਸਿਲਾ ਜਿਹਾ ਬਣ ਗਿਆ। ਅਣਜਾਣ ਸਾਂਝ, ਕੁਝ ਖਾ ਰਹੇ ਹੁੰਦੇ ਤਾਂ ਇਸ਼ਾਰੇ ਨਾਲ ਸੁਲ੍ਹਾ ਜ਼ਰੂਰ ਮਾਰਦੇ। ਫਿਰ ਕਿੰਨੇ ਦਿਨ ਨਾ ਦਿਸਦੇ। ਹਫ਼ਤਾ, ਫਿਰ 10 ਦਿਨ ਲੰਘ ਗਏ। ਇੱਕ ਦਿਨ ਇਹ ਦਫ਼ਤਰੋਂ ਆਏ ਤਾਂ ਗੱਲ ਕੀਤੀ। ਆਖਣ ਲੱਗੇ, ਐਤਕੀਂ ਛੁੱਟੀ ਵਾਲੇ ਦਿਨ ਹੋ ਆਉਂਦੇ ਹਾਂ, ਪਤਾ ਵੀ ਲੈ ਆਵਾਂਗੇ ਤੇ ਸਾਹਮਣੇ ਬੈਠ ਖੁੱਲ੍ਹੀਆਂ ਗੱਲਾਂ ਬਾਤਾਂ ਵੀ ਹੋ ਜਾਣਗੀਆਂ। ਐਤਵਾਰ ਦੁਪਹਿਰ ਅੰਦਾਜ਼ੇ ਜਿਹੇ ਨਾਲ ਪਿਛਲੀ ਗਲੀ ਪੈ ਉੱਥੇ ਜਾ ਅੱਪੜੇ। ਵੇਖਿਆ ਅੱਗੇ ਜੰਦਰਾ ਲੱਗਾ ਸੀ। ਐਨ ਸਾਹਮਣੇ ਦੁਕਾਨ ਤੋਂ ਪਤਾ ਕੀਤਾ। ਆਖਣ ਲੱਗੇ ਕਿ ਉਹ ਮਾਤਾ ਜੀ ਤੇ ਕੁਝ ਦਿਨ ਪਹਿਲਾਂ ਚੜ੍ਹਾਈ ਕਰ ਗਏ। ਪਰਿਵਾਰ ਨੇ ਪਿੰਡ ਜਾ ਅੰਤਿਮ ਰਸਮਾਂ ਵੀ ਨਿਭਾ ਦਿੱਤੀਆਂ। ਕੱਲ੍ਹ ਦੇ ਫੁੱਲ ਤਾਰਨ ਗਏ ਹੋਏ ਨੇ। ਇਹ ਤਾਂ ਚੁੱਪ ਕਰ ਗਏ, ਪਰ ਮੈਂ ਪੂਰੀ ਸੁੰਨ ਹੋ ਗਈ। ਇਹਨਾਂ ਮੈਨੂੰ ਕਲਾਵੇ ਵਿੱਚ ਲੈ ਲਿਆ ਤੇ ਨਾਲ ਹੀ ਮੇਰੇ ਪਰਲ-ਪਰਲ ਹੰਝੂ ਵਗ ਤੁਰੇ। ਮੈਨੂੰ ਆਸਰਾ ਦੇ ਕੇ ਵਾਪਸ ਲਿਆਉਣ ਹੀ ਲੱਗੇ ਸਨ ਕਿ ਉਸੇ ਦੁਕਾਨ ਵਾਲੇ ਨੇ ਮਗਰੋਂ ਆਵਾਜ਼ ਮਾਰ ਲਈ। ਪੁੱਛਣ ਲੱਗਾ, ਤੁਸੀਂ ਇਹਨਾਂ ਦੇ ਮਗਰ ਹੀ ਰਹਿੰਦੇ ਹੋ ਨਾ? ਨਵੇਂ-ਨਵੇਂ ਆਏ ਹੋ ਨਾ? ਆਖਿਆ, ਹਾਂਜੀ, ਦੋ ਘਰ ਛੱਡ ਕੇ ਇਹਨਾਂ ਦੇ ਐਨ ਪਿੱਛੇ ਹੀ। ਉਹ ਕਾਹਲੀ ਨਾਲ ਅੰਦਰ ਗਿਆ ਤੇ ਪਲਾਸਟਿਕ ਦਾ ਲਿਫਾਫਾ ਚੁੱਕ ਲਿਆਇਆ। ਫਿਰ ਸਾਨੂੰ ਫੜਾਉਂਦਾ ਹੋਇਆ ਆਖਣ ਲੱਗਾ ਕਿ ਪਿੰਡ ਜਾਂਦੇ ਹੋਏ ਅੰਕਲ ਜੀ ਦੇ ਗਏ ਸਨ, ਆਖਦੇ ਸਨ ਕਿ ਇੱਕ ਨਵਾਂ ਵਿਆਹਿਆ ਜੋੜਾ ਆਵੇਗਾ, ਉਹਨਾਂ ਨੂੰ ਫੜਾ ਦੇਵੀਂ। ਅੰਦਰ ਵੇਖਿਆ ਤਾਂ ਸਰ੍ਹੋਂ ਰੰਗੀ ਕਿਨਾਰੀ ਵਾਲੀ ਉਹੀ ਉਨਾਬੀ ਕੋਟੀ ਬੜੇ ਸਲੀਕੇ ਨਾਲ ਤਹਿ ਲਾ ਕੇ ਰੱਖੀ ਹੋਈ ਸੀ। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਲਿਖਤ ਇੱਥੇ ਹੀ ਸਮਾਪਤ ਹੁੰਦੀ ਹੈ।